ਤੁਸੀਂ ਜਾਣਦੇ ਹੋ ਗੁਰੂ ਮਹਾਰਾਜ ਜੀ ਆਪਣੇ ਉੱਨੀਵੇਂ ਹੁਕਮ 'ਚ ਖਾਲਸੇ ਪੰਥ ਨੂੰ ਕੀ ਕਹਿੰਦੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪਣੇ ਉੱਨੀਵੇਂ ਹੁਕਮ 'ਚ ਖਾਲਸੇ ਪੰਥ ਨੂੰ ਕਹਿੰਦੇ ਆ, ਜਿੰਨੇ ਵੀ ਕੰਮ ਆਪਣੇ ਕਰਨ ਦੇ ਹੋਣ, ਉਹਨਾਂ ਨੂੰ ਪੂਰੇ ਕਰਨ ਦੇ ਵਿੱਚ ਆਲਸ ਨਹੀਂ ਕਰਨਾ। ਮਤਲਬ ਕਿ ਗੁਰਸਿੱਖ ਸਮਾਜ ਦੀ ਸੇਵਾ ਵਿੱਚ, ਪੰਥ ਦੀ ਸੇਵਾ ਵਿੱਚ ਜਾਂ ਫਿਰ ਦੇਸ਼ ਕੌਮ ਦੀ ਸੇਵਾ ਕਰਦੇ ਕਰਦੇ ਉਹਦਾ ਫਰਜ਼ ਆ ਵੀ ਬਣਦਾ ਕਿ ਉਹ ਆਪਣੀ, ਆਪਣੇ ਬਾਲ ਬੱਚਿਆਂ ਦੀ, ਆਪਣੇ ਮਾਪਿਓ ਦੀ ਵੀ ਸੇਵਾ ਕਰੇ। ਕਹਿਣ ਦਾ ਮਤਲਬ ਇਹ ਹੈ ਖਾਲਸਾ ਜੀ ਕਿ ਅਸੀਂ ਦੂਜਿਆਂ ਦੀ ਸੇਵਾ ਕਰਨ 'ਚ ਇੰਨੇ ਨਾ ਬਿਜ਼ੀ ਹੋ ਜਾਣ ਕਿ ਅਸੀਂ ਆਪਣੇ ਆਪ ਦੇ ਕੰਮ ਭੁੱਲਦੇ ਪਏ ਆ। ਮਤਲਬ ਕਿ ਆ ਨਾ ਹੋਵੇ ਕਿ ਇੱਕ ਬੰਦਾ ਸਮਾਜ ਦੀ ਸੇਵਾ ਵਿੱਚ ਇੰਨਾ ਲੱਗ ਗਿਆ ਕਿ ਉਹਦੇ ਆਪਣੇ ਘਰ ਦੇ ਜੀਵ ਭੁੱਖੇ ਮਰਦੇ ਪਏ ਆ। ਤਾਂ ਹੀ ਗੁਰੂ ਮਹਾਰਾਜ ਜੀ ਨੇ ਸਾਨੂੰ ਆਹ ਬਚਨ ਲਾਇਆ ਵਾ ਕਿ ਸਮਾਜ ਦੀ ਸੇਵਾ ਕਰਦੇ ਹੋਏ, ਦੂਜਿਆਂ ਦੀ ਮਦਦ ਕਰਦੇ ਹੋਏ ਨਾਲ ਨਾਲ ਅਸੀਂ ਆਪਣਾ ਵੀ ਕੰਮ ਕਰੀਏ। ਕਈ ਲੋਕੀ ਤੁਸੀਂ ਵੇਖੇ ਹੋਣੇ ਜਿਹੜੇ ਕਹਿੰਦੇ ਆ ਕਿ ਭਾਈ ਮੇਰੇ ਦੋਸਤ ਦੇ ਕਿਸੇ ਭਰਾ ਦਾ ਵਿਆਹ ਸੀ, ਤਾਂ ਕਰਕੇ ਮੇਰਾ ਨਿਤਨੇਮ ਨਹੀਂ ਹੋ ਪਾਇਆ, ਜਾਂ ਫਿਰ ਕਿਸੇ ਔਰ ਦੇ ਕੰਮ ਕਰਦੇ ਹੋਏ ਅਸੀਂ ਆਪਣੇ ਕੰਮ ਨਹੀਂ ਕਰਦੇ। ਤਾਂ ਗੁਰੂ ਮਹਾਰਾਜ ਜੀ ਸਾਨੂੰ ਉਹੀ ਕਹਿੰਦੇ ਆ, ਦੂਜਿਆਂ ਦੀ ਸੇਵਾ ਕਰਦੇ ਹੋਏ ਸਾਨੂੰ ਆਪਣਾ ਵੀ ਕੰਮ ਕਰਨਾ ਚਾਹੀਦਾ। ਆ ਨਹੀਂ ਕਿ ਆਪਣੇ ਕੰਮ ਕਰਨ ਵੇਲੇ ਆਲਸ ਕਰ ਰਹੇ ਹੋ ਤੇ ਦੂਜਿਆਂ ਦੇ ਕੰਮ ਲਈ ਭੱਜ ਰਹੇ ਹੋ। ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ, ਗੁਰਬਾਣੀ ਪੜ੍ਹਨੀ, ਇਹੋ ਜਿਹੀ ਚੀਜ਼ਾਂ 'ਚ ਕਦੇ ਵੀ ਆਲਸ ਨਹੀਂ ਕਰਨਾ ਚਾਹੀਦਾ। ਤਾਂ ਕਰਕੇ ਇੱਕ ਇਨਸਾਨ ਨੂੰ ਆਪਣਾ ਨਿਤਨੇਮ ਵੀ ਸਾਂਭਣਾ ਚਾਹੀਦਾ, ਘਰਦਿਆਂ ਨੂੰ ਵੀ ਸਾਂਭਣਾ ਚਾਹੀਦਾ ਤੇ ਟਾਈਮ ਕੱਢ ਕੇ ਪੰਥ ਦੀ ਸੇਵਾ 'ਚ ਵੀ ਆਪਣਾ ਟਾਈਮ ਲਾਉਣਾ ਚਾਹੀਦਾ। ਅਸੀਂ ਗੁਰੂ ਮਹਾਰਾਜ ਜੀ ਖਾਲਸੇ ਪੰਥ ਨੂੰ ਆ ਬਚਨ ਕਹਿੰਦੇ ਆ ਕਿ ਜਿਤਨੇ ਵੀ ਕੰਮ ਆਪਣੇ ਕਰਨ ਦੇ ਹੋਣ, ਉਹਨਾਂ ਦੇ ਕਰਨ ਦੇ ਵਿੱਚ ਆਲਸ ਨਹੀਂ ਕਰਨਾ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਫੋਲੋ ਕਰ ਲਿਓ ਬਸ ਆਪਣੇ ਦਿਨ ਦੇ ਨੱਬੇ ਸੈਕਿੰਡ ਕੱਢ ਕੇ ਕੁਝ ਸਿੱਖਣ ਵਾਸਤੇ। ਮਿਲਦੇ ਆ ਜੀ ਅਗਲੇ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।